ਇੱਕ ਇੰਟਰ ਡਿਸਟ੍ਰਿਕਟ ਗੈਂਗ ਦਾ ਬੰਦਾ ਫੜਿਆ, ਜਿਹੜਾ ਕਿ ਕਈ ਜ਼ਿਲ੍ਹਿਆਂ 'ਚ ਖੋਹਾਂ, ਲੁੱਟਾਂ ਖੋਹਾਂ ਕਰਦਾ ਸੀ, ਉਹਦੇ ਬਾਰੇ ਕੀ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਸ਼੍ਰੀ ਗੌਰਵ ਤੂਰਾ ਜੀ ਐਸਐਸਪੀ ਕਪੂਰਥਲਾ ਵੱਲੋਂ ਸਮਾਜ ਵਿਰੋਧੀ ਅਨਸਰਾਂ ਵਿਰੁੱਧ ਜੋ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਤਹਿਤ ਸੀਆਈਏ ਕਪੂਰਥਲਾ ਅਤੇ ਡੀਐਸਪੀ ਭੁਲੱਥ ਵੱਲੋਂ ਇੱਕ ਗੈਂਗ ਦਾ ਪਰਦਾਫਾਸ਼ ਕੀਤਾ ਗਿਆ ਹੈਗਾ, ਜਿਹਦੇ ਵਿੱਚ ਇੱਕ ਲੜਕੇ ਨੂੰ ਅਸੀਂ ਅਰੈਸਟ ਕੀਤਾ ਹੈਗਾ, ਕਰਨਵੀਰ ਜਿਹਦਾ ਨਾਮ ਹੈਗਾ, ਉਹ ਚੋਹਲਾ ਸਾਹਿਬ ਤੋਂ ਹੈਗਾ, ਤਰਨਤਾਰਨ ਡਿਸਟ੍ਰਿਕਟ ਦਾ ਹੈਗਾ। ਇਹਨਾਂ ਨੇ ਇੱਕ ਗੈਂਗ ਬਣਾਇਆ ਸੀ, ਪੰਜ ਮੈਂਬਰੀ ਗੈਂਗ ਸੀਗਾ। ਉਹਦੇ ਵਿੱਚ ਇਹੋ ਪਿਸਤੌਲ ਦੀ ਨੋਕ 'ਤੇ ਜਿਹੜਾ ਹਾਈਵੇ ਤੋਂ ਗੱਡੀਆਂ ਖੋਹਦੇ ਸੀਗੇ, ਹਾਈਵੇ ਤੋਂ ਸਨੈਚਿੰਗ ਕਰਦੇ ਸੀਗੇ। ਇਹਦੇ ਵਿੱਚ ਇਹਨਾਂ ਨੇ ਜੋ ਹੁਣ ਇਹਦੀ ਮੁੱਢਲੀ ਪੁੱਛਗਿੱਛ ਅਸੀਂ ਕੀਤੀ ਹੈ, ਉਸ ਤੋਂ ਇਹਨੇ ਪੰਜ ਵਾਰਦਾਤਾਂ ਜਿਹੜੀਆਂ ਹੈਗੀਆਂ ਪਿਸਤੌਲ ਦੀ ਨੋਕ 'ਤੇ ਇਹਨਾਂ ਪੰਜਾਂ ਬੰਦਿਆਂ ਨੇ ਕੀਤੀਆਂ ਹੈਗੀਆਂ। ਇਹਨਾਂ ਨੇ ਪਹਿਲਾਂ ਇੱਕ ਸਵਿਫਟ ਕਾਰ ਜਿਹੜੀ ਸੀ ਇਹ ਜਲੰਧਰ ਤੋਂ ਖੋਹੀ ਸੀਗੀ ਪਿਸਤੌਲ ਦੀ ਨੋਕ 'ਤੇ। ਉਸ ਤੋਂ ਬਾਅਦ ਉਹ ਪਸ ਜਿਹੜੀ ਸਵਿਫਟ ਕਾਰ ਹੈਗੀ ਆ, ਉਹਦੇ ਨਾਲ ਹੀ ਇਹਨਾਂ ਨੇ ਵਾਰਦਾਤ ਜਿਹੜੀ ਆਈ ਟਵੰਟੀ ਦੀ ਕੀਤੀ ਹੈਗੀ ਆ, ਉਹ ਸਾਡੇ ਸੁਭਾਨਪੁਰ ਕੀਤੀ ਸੀ, ਉੱਥੇ ਪਰਚਾ ਰਜਿਸਟਰ ਹੈਗਾ। ਜਲੰਧਰ ਕਰਤਾਰਪੁਰ 'ਚ ਵੀ ਆਲਰੇਡੀ ਪਰਚਾ ਰਜਿਸਟਰ ਹੈਗਾ। ਉਸ ਤੋਂ ਇਲਾਵਾ ਇਹਨਾਂ ਨੇ ਇੱਕ ਮੈਡੀਕਲ ਸਟੋਰ ਹੈਗਾ ਤਰਨਤਾਰਨ, ਉੱਥੋਂ ਪੈਸੇ ਦੀ ਖੋਹ ਕੀਤੀ ਸੀ ਪਿਸਤੌਲ ਦੀ ਨੋਕ 'ਤੇ। ਇਸ ਤੋਂ ਇਲਾਵਾ ਇਹਨਾਂ ਨੇ ਚਮਕੌਰ ਸਾਹਿਬ ਤੋਂ ਪਿਸਤੌਲ ਦੀ ਨੋਕ 'ਤੇ ਖੋਹ ਕੀਤੀ ਹੈ, ਫਿਰ ਜਗਰਾਉਂ ਤੋਂ ਪਿਸਤੌਲ ਦੀ ਨੋਕ 'ਤੇ ਖੋਹ ਕੀਤੀ ਹੈਗੀ ਹੈ। ਇਹ ਹੁਣ ਤੱਕ ਇਹ ਛੇ ਵਾਰਦਾਤਾਂ ਜਿਹੜੀਆਂ ਮੁੱਢਲੀ ਪੁੱਛਗਿੱਛ 'ਤੇ ਸਾਡੇ ਕੋਲ ਕਬੂਲਿਆ ਹੈਗਾ ਵੀ ਅਸੀਂ ਪਿਸਤੌਲ ਦੀ ਨੋਕ 'ਤੇ ਪੰਜਾਂ ਬੰਦਿਆਂ ਨੇ ਜਿਹੜੀ ਹੈ ਖੋਹ ਕੀਤੀਆਂ ਹੈਗੀਆਂ। ਔਰ ਇਹ ਬੰਦਾ ਆਪ ਜਿਹੜਾ ਹੈਗਾ, ਇਹ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਹੈਗਾ। ਇਹਦੇ ਖਿਲਾਫ ਪਹਿਲਾਂ ਵੀ ਤਿੰਨ ਮੁਕੱਦਮੇ ਰਜਿਸਟਰ ਹੈਗੇ ਆ ਔਰ ਦਸਵੇਂ ਮਹੀਨੇ ਇਹ ਜਿਹੜਾ ਕਿ ਜੇਲ੍ਹ ਤੋਂ ਬਾਹਰ ਆਇਆ ਸੀਗਾ। ਇਹਦੇ ਖਿਲਾਫ ਪਹਿਲਾਂ ਐਨ ਡੀ ਪੀ ਐਸ act ਔਰ ਜਿਹੜੇ ਸਨੈਚਿੰਗ ਦੇ ਪਰਚੇ ਦਰਜ ਹੈਗੇ ਆ। ਉਸ ਤੋਂ ਬਾਅਦ ਇਹਨਾਂ ਨੇ ਦ- ਇਹਨੇ ਨਵੰਬਰ ਦਸੰਬਰ ਦੇ ਵਿੱਚ ਆ ਕੇ ਆਪਣਾ ਇੱਕ ਗੈਂਗ ਤਿਆਰ ਕਰ ਲਿਆ ਔਰ ਗੈਂਗ ਦੇ ਵਿੱਚ ਪੰਜ ਬੰਦੇ, ਆਪਣੇ ਤੋਂ ਇਲਾਵਾ ਚਾਰ ਬੰਦੇ ਹੋਰ ਸ਼ਾਮਲ ਕੀਤੇ ਔਰ ਇਹ ਲਗਾਤਾਰ ਇੱਕ ਦੋ ਮਹੀਨੇ ਤੋਂ ਲਗਾਤਾਰ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹੈਗੇ ਆ। ਇਹ ਸਾਡੀ ਸੀਆਈਏ ਇੰਸਪੈਕਟਰ ਅਤੇ ਡੀਐਸਪੀ ਭੁਲੱਥ ਦੀ ਟੀਮ ਨੇ ਇਹਦੇ ਵਿੱਚ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈਗਾ ਕਿ ਇਹ ਇਹ ਜਿਹੜਾ ਗੈਂਗ ਹੈਗਾ, ਇਹਨੂੰ ਬਸਟ ਕੀਤਾ ਹੈਗਾ। ਇਹਦੇ ਵਿੱਚ ਇੱਕ ਵਿਅਕਤੀ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ। ਇਹਦੇ ਕੋਲੋਂ ਇੱਕ ਸਵਿਫਟ ਕਾਰ ਜਿਹੜੀ ਖੋਹ ਕੀਤੀ ਹੋਈ ਆ, ਇੱਕ ਪਿਸਟਲ ਜਿਹੜਾ ਅਸਲ ਹੈਗਾ ਔਰ ਇੱਕ ਖਿਡੌਣਾ ਪਿਸਟਲ ਹੈਗਾ, ਇੱਕ ਮੋਬਾਈਲ ਫੋਨ ਜਿਹੜਾ ਸਨੈਚ ਕੀਤਾ ਸੀਗਾ, ਉਹ ਅਸੀਂ ਹੁਣ ਤੱਕ ਬਰਾਮਦ ਕੀਤੇ ਆ। ਬਾਕੀ ਜਿਹੜੇ ਹੋਰ ਹੈਗੇ ਆ ਲੜਕੇ ਦੇ ਨਾਲ ਹੈ, ਉਹਨਾਂ ਤੇ ਅਸੀਂ ਫੋਕਸ ਕੀਤਾ ਹੈ। ਵੱਖ ਵੱਖ ਟੀਮਾਂ ਅਸੀਂ ਬਣਾਈਆਂ ਹੋਈਆਂ ਤੇ ਉਹਨਾਂ ਤੇ ਰੇਡ ਜਿਹੜੇ ਹੈਗੇ ਉਹ ਅਸੀਂ ਕਰ ਰਹੇ ਹਾਂ। Thank you.
Sir, ਇਹ ਨਸ਼ੇ ਦੇ ਆਦੀ ਸੀ?
ਹਾਂ, ਨਸ਼ਾ ਵੀ ਕਰਦੇ ਹੈਗੇ।
ਸਰ, ਇਹਨੇ ਜਿਹੜਾ ਗੈਂਗ ਬਣਾਇਆ, ਇਹ ਖੁਦ ਕ੍ਰਿਮੀਨਲ ਬੈਕਗ੍ਰਾਉਂਡ ਦਾ ਬੰਦਾ ਹੈ। ਜਿਹੜੇ ਬਾਕੀ ਬੰਦੇ ਆ, ਉਹ ਵੀ ਕ੍ਰਿਮੀਨਲ ਬੈਕਗ੍ਰਾਉਂਡ ਹੈ?
ਉਹਨਾਂ ਦਾ ਅਸੀਂ ਚੈੱਕ ਕਰ ਰਹੇ ਹੈਗੇ ਹਾਂ। ਉਹਨਾਂ ਦੇ ਨਾਮ ਸਾਡੇ ਕੋਲ ਆ ਗਿਆ ਹੈਗਾ, ਰੇਡ ਅਸੀਂ ਕਰ ਰਹੇ ਹਾਂ। ਉਹਨਾਂ ਤੇ ਵੀ ਸਾਡੀ ਸਰਵੇਲੈਂਸ ਹੈਗੀ ਆ। ਉਹ ਵੀ ਜਦੋਂ ਅ, ਹੁਣ ਅਰੈਸਟ ਅਸੀਂ ਕਰ ਲਾਂਗੇ, ਫਿਰ ਤੁਹਾਡੇ ਨੋਟਿਸ 'ਚ ਲਿਆਵਾਂਗੇ ਸਾਰਾ ਨਾਮ ਵੀ ਉਹਨਾਂ ਦਾ ਔਰ ਉਹਨਾਂ ਦੇ ਖਿਲਾਫ ਜਿਹੜੇ ਮੁਕੱਦਮੇ ਹੈਗੇ।
ਇਹ ਇਹ ਇਹਦੇ ਵਿੱਚ ਕੋਈ ਇਹ ਵੀ ਇਨਵੈਸਟੀਗੇਸ਼ਨ 'ਚ ਆਇਆ ਕਿ ਇਹਨਾਂ ਦੀ ਮੁਲਾਕਾਤ ਗੈਂਗ ਦੇ ਬੰਦਿਆਂ ਨਾਲ ਕਿੱਦਾਂ ਹੋਈ ਜਾਂ ਕੀ ਕੋਈ ਜੇਲ੍ਹ ਦੇ ਵਿੱਚ?
ਇਹ ਜੇਲ੍ਹ ਦੇ ਵਿੱਚ ਵੀ ਇਕੱਠੇ ਹੋਏ ਹੈਗੇ ਆ, ਹਾਂ, ਔਰ ਬਾਹਰ ਵੀ ਜਿਹੜੇ ਤਰਨ ਤਾਰਨ ਪੱਟੀ ਦੇ ਰਹਿਣ ਵਾਲੇ ਹੈਗੇ ਆ, ਉੱਥੇ ਇਹਨਾਂ ਦੇ ਆਪਸ ਵਿੱਚ ਜਿਹੜੇ ਉਹ ਯਾਰੀ ਦੋਸਤੀ ਹੈਗੀ ਹੈ, ਤਾਂ ਕਰਕੇ।
ਜੇਲ੍ਹ ਦੇ ਵਿੱਚ ਵੀ ਹੂੰ ਹੂੰ ਸੰਪਰਕ ਰਿਹਾ।
ਕਿਸੇ ਵੱਡੇ ਗੈਂਗ ਨਾਲ ਇਹਨਾਂ ਦਾ ਕੋਈ ਕਨੈਕਸ਼ਨ ਸਾਹਮਣੇ ਤਾਂ ਨਹੀਂ ਆਇਆ?
ਉਹ ਕਰ ਰਹੇ ਆ ਇਨਵੈਸਟੀਗੇਟ ਇਹ ਚੀਜ਼ ਨੂੰ ਅਸੀਂ।
ਜਾਂ ਫਿਲਹਾਲ ਆਪਣਾ ਹੀ
ਹਾਂਜੀ।
ਇਹ ਸਰ, ਇਹ ਲੁੱਟ ਖੋਹ ਕਰਦੇ ਸੀ ਜਾਂ ਨਸ਼ੇ ਦਾ ਵੀ ਕੋਈ ਵਪਾਰ ਕਰਦੇ ਸੀ, ਨਸ਼ਾ ਵੀ ਸਪਲਾਈ ਕਰਦੇ ਸੀ?
ਸੈਲਫ ਇੰਪਲੋਇਡ ਹੈ।
ਇਹ ਲੁੱਟ ਖੋਹ ਹੁਣ ਤੱਕ ਜਿਹੜੀ ਮੁੱਢਲੀ ਤਫਤੀਸ਼ ਆਈ ਹੈਗੀ ਆ, ਉਹਦੇ ਵਿੱਚ ਇਹ ਆ ਪਿਸਤੌਲ ਦੀ ਨੋਕ ਤੇ ਹਾਈਵੇ ਤੇ ਵਾਰਦਾਤਾਂ ਕਰਦੇ ਸੀ ਇਹ। ਤੇ ਇਹਨਾਂ ਕੋਲ ਇੱਕ ਖਿਡੌਣਾ ਪਿਸਤੌਲ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਇੱਕ ਅਸਲ ਪਿਸਤੌਲ ਹੈਗਾ। ਸਾਡੇ ਵੀ ਇਹਨਾਂ ਨੇ ਅ, ਵਾਰਦਾਤ ਕੀਤੀ ਸੀ ਪੰਦਰਾਂ ਤਰੀਕ ਨੂੰ। ਇਹਨਾਂ ਨੇ ਆਈ ਟਵੰਟੀ ਗੱਡੀ ਖੋਹ ਹੋਈ ਸੀ ਸੁਭਾਨਪੁਰ ਤੋਂ, ਤੁਹਾਨੂੰ ਯਾਦ ਹੋਏਗਾ।
ਹੂੰ।
ਉਹਦੇ ਤਹਿਤ ਹੀ ਅਸੀਂ ਇਹਨਾਂ ਦਾ ਪਿੱਛਾ ਕਰ ਰਹੇ ਸੀਗੇ। ਸਾਡੀ ਟੀਮਾਂ ਕਾਫੀ ਦੇਰ ਤੋਂ ਲੱਗੀਆਂ ਹੋਈਆਂ ਸੀਗੀਆਂ ਔਰ ਇਹਨਾਂ ਨੂੰ ਇਹ ਸਫਲਤਾ ਕੱਲ੍ਹ ਮਿਲੀ ਹੈਗੀ ਹੈ ਔਰ ਕੱਲ੍ਹ ਅਸੀਂ ਇਹਨੂੰ ਅਰੈਸਟ ਕੀਤਾ ਹੈਗਾ।
ਕੋਈ ਰਿਮਾਂਡ ਇਹਨਾਂ ਦਾ?
ਰਿਮਾਂਡ ਇਹਨਾਂ ਦਾ ਕਿੰਨੇ ਦਿਨ ਦਾ ਮਿਲਿਆ? ਦੋ ਦਿਨ ਦਾ?
ਹਾਂਜੀ।
ਦੋ ਦਿਨ ਦਾ ਰਿਮਾਂਡ।
ਜਿਹੜੀ ਆਈ ਟਵੰਟੀ ਇਹਨਾਂ ਨੇ ਖੋਈ ਸੀ, ਉਸੇ ਤੇ ਸਾਰੀਆਂ ਵਾਰਦਾਤਾਂ ਕੀਤੀਆਂ ਉਸ ਤੋਂ ਬਾਅਦ?
ਪਹਿਲਾਂ ਜਿਹੜੀ ਸਵਿਫਟ ਖੋਈ ਸੀ, ਸਵਿਫਟ ਤੇ ਕਰ ਰਹੇ ਸੀਗੇ।
ਹੂੰ
ਉਸ ਤੋਂ ਬਾਅਦ ਸਵਿਫਟ ਜਿਹੜੀ ਹੈਗੀ ਉਹ ਸਾਡੇ ਨੈਟ 'ਚ ਆ ਗਈ ਹੈ।
ਹੂੰ ਹੂੰ।
ਉਸ ਤੋਂ ਬਾਅਦ ਜਿਹੜੀ ਆਈ ਟਵੰਟੀ ਇਹਨਾਂ ਨੇ ਖੋਈ ਹੈ, ਉੱਤੇ ਕਰ ਰਹੇ।